ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਅਮੀਰਕੇ, ਅਮਰਕੋਟ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ ਸੱਜਣੋ। ਬਾਈ ਬਿੱਟੂ ਦੇ ਘਰ ਪਹੁੰਚ ਚੁੱਕੇ ਆ। ਤਿੰਨ ਚਾਰ ਪਸ਼ੂ ਜਿਹੜੇ ਆ ਹਾਜ਼ਰ ਆ, ਦੋ ਤਾਜ਼ੇ ਸੂਏ ਤੇ ਦੋ ਤੋਕੜ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲ ਸਕੇ। ਆਸ ਕਰਦੇ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਨੇ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਆਓ ਲਈਏ ਵਧੇਰੇ ਜਾਣਕਾਰੀ ਤੇ ਇੱਕ ਬੇਨਤੀ ਕਰਦੇ ਨਿੱਕੀ ਜੀ ਤੁਹਾਨੂੰ, ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ, ਆਪਣੀ ਨਰਖ ਪਰਖ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ, ਫਰਜ਼ ਬਣਦਾ, ਸਾਡਾ ਕੰਮ ਵੀਡੀਓ ਬਣਾਉਣਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਮਰੋੜਾ ਜਿਹਾ ਬੜਾ ਮਾਰਿਆ ਜੀ।
ਇਹ ਰੱਬ ਦੇ ਰੰਗ ਹੈ ਜੀ।
ਤੁਹਾਡੀ ਨਹੀਂ ਮੰਨਦਾ?
ਹਾਂਜੀ, ਹਾਂਜੀ।
ਤੁਹਾਡੀ ਨਹੀਂ ਮੰਨਦਾ ਮੈਂ ਰੱਬ?
ਮੰਨੂਗਾ, ਮੰਨੂਗਾ, ਕਿਉਂ ਨਹੀਂ?
ਮੀਂਹ ਮੂੰਹ ਚਾਰ ਪਵਾ ਦਿਓ ਮਾੜਾ ਮੋਟਾ।
ਹਾਂਜੀ, ਹਾਂਜੀ।
ਮੁੜਕਾ ਮੁੜਕ ਹੋਏ ਨਾਲ ਸਾਨੂੰ ਕੀਤਾ ਜੀ।
ਹੋਰ ਸੁਣਾਓ ਜੀ?
ਚੜ੍ਹਦੀ ਕਲਾ।
ਠੀਕ ਠਾਕ।
ਐਡਰੈਸ ਦੱਸੀਏ ਭੈਣ ਭਰਾਵਾਂ ਨੂੰ।
ਪਿੰਡ ਮੀਰਕੇ ਜੀ।
ਹਾਂਜੀ।
ਤਹਿਸੀਲ ਪੱਟੀ।
ਠੀਕ ਹੈ।
ਡਿਸਟ੍ਰਿਕਟ ਤਰਨਤਾਰਨ ਜੀ।
ਤੇ ਆ ਪਹਿਲੇ ਨੰਬਰ ਨੀਲੀ ਤੋਂ ਸ਼ੁਰੂ ਕਰੀਏ।
ਹਾਂਜੀ।
ਲਓ ਜੀ, ਇਹ ਨੀਲੀ ਸੂਆ ਕਿੰਨਵਾਂ ਸੂਈ ਵੀਰ ਜੀ?
ਇਹ ਸੂਆ ਦੂਜਾ ਜੀ।
ਠੀਕ ਆ।
ਹਾਂਜੀ।
ਤੇ ਇੱਕ ਨਾ ਮਾੜੀ ਜੀ ਧਾਰਾਂ ਧੁਰਾਂ ਖਿਚਾ ਦੋ ਭਲਾ।
ਲਓ ਸੰਧੂ।
ਕੱਟੀ ਤੇ ਕੱਟਾ ਮਗਰ?
ਕੱਟਾ ਜੀ, ਕੱਟੀ, ਕੱਟੀ।
ਕੱਟੀ ਆ ਨਾ?
ਹਾਂਜੀ।
ਕੱਟੀ ਵਿਖਾਓ ਕਿੱਥੇ ਆ?
ਲਓ ਜੀ ਕੱਟੀ।
ਲਓ ਜੀ ਕੱਟੀ, ਬਿੱਲੀ ਮਣਕੀ ਸੱਜਣੋ ਅੱਖ ਤੇ ਨੀਲੀ ਰਾਵੀ ਦੂਜਾ ਸੂਆ ਝੋਟੀ ਆ ਬਾਈ ਬਿੱਟੂ ਦੇ ਕੋਲ। ਤੇ ਗੇਂਦ ਵਰਗੀ ਗੋਲ ਮਟੋਲ ਜੀ ਆ, ਠੀਕ ਆ। ਆ ਜਾ ਗਈ ਕੱਟੀ ਤੇ ਕੱਟੀ ਦੇ ਜਿਹੜਾ ਇਹ ਟੇਢਾ ਕੱਟ, ਡੇਂਗਾ ਚੀਰ ਵਿਖਾਇਓ, ਕੱਟੀ ਦਾ ਮੂੰਹ ਇੱਕ ਵਾਰ ਵਿਖਾਇਓ। ਲਓ ਜੀ ਲਓ, ਆ ਜੇ ਡੇਂਗਾ ਕੱਟ ਕੱਟੀ ਦਾ, ਠੀਕ ਆ। ਆ ਜੀ ਲਓ ਜੀ, ਮਾਰੋ ਧਾਰਾਂ ਇੱਕ ਇੱਕ ਦੋ ਦੋ ਮਾਰ ਦੋ। ਲਓ ਜੀ, ਆ ਚਵਾਈ ਜੀ ਪਿਛਲੇ ਥਣਾਂ ਦੀ ਸੱਜਣੋ, ਠੀਕ ਆ। ਆ ਜੀ ਅਗਲੇ ਥਣ ਦੀ, ਠੀਕ ਆ। ਲਓ ਜੀ, ਫਿਰ ਵੀ ਆਪਦੀ ਨਰਖ ਪਰਖ ਜ਼ਰੂਰ ਕਰਿਓ ਇੱਥੇ ਪਹੁੰਚ ਕੇ, ਠੀਕ ਆ। ਮੱਝਾਂ ਸੋਹਣੀਆਂ, ਬਾਅਦ ਚ ਕਿਸੇ ਨੂੰ ਕੋਈ ਵੀ ਉਲਾਮਾ ਨਾ ਦਿਆ ਕਰੋ, ਕਿਉਂਕਿ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਆ ਕਰੋ। ਤੇ ਆਓ ਬਿੱਟੂ ਜੀ, ਖੋਲ੍ਹ ਕੇ ਤੋਰਾ ਤਾਰਾ ਚੈੱਕ ਕਰਾਈਏ ਭੈਣ ਭਰਾਵਾਂ ਨੂੰ। ਇੱਕ ਜਿਹੜੀ ਬਿਲਕੁਲ ਗਿੱਲੇ ਨਾੜੂ ਤੇ ਮੋਹਰਾ ਨਸਲ ਦੀ, ਉਹ ਕੱਲ੍ਹ ਹੀ ਲੱਗਦੀ ਸੂਈ ਆ। ਆਹ ਖੋਲ੍ਹ ਕੇ ਨੀਲੀ ਰਾਵੀ ਝੋਟੀ। ਲਓ ਜੀ, ਕੱਟੀ ਮਗਰ ਆ ਗਈ, ਡੇਂਗਾ ਚੀਰ ਟੇਢਾ, ਟੇਢੇ ਕੱਟ ਦੀ ਨੀਲੀ ਦੀ ਹੈ। ਕੱਟੀ ਬਹੁਤ ਪਿਓਰ ਹੈ ਸੱਜਣੋ। ਲਓ ਜੀ, ਆਹ ਦੇਖ ਲਓ, 8 ਕੁ ਦਿਨਾਂ ਦਾ, 10 ਦਾ ਬੱਚਾ ਹੋਊਗਾ ਜਾਪਦਾ, ਫਿਰ ਵੀ ਤੁਸੀਂ ਆਪਣਾ ਜੱਜਮੈਂਟ ਕਰ ਲਿਓ, ਠੀਕ ਹੈ ਜੀ। ਲਓ ਜੀ, ਲਾਇਓ ਜੀ, ਤੋਰਾ ਤਾਰਾ ਚੰਗਾ ਬਿਲਕੁਲ। ਅੱਖ ਬਿੱਲੀ ਮਣਕੀ, ਸਿੰਗ ਸੁੰਗ ਬਹੁਤ ਸੋਹਣਾ ਲੱਗਾ ਕੰਮ ਦਾ। ਲਓ ਜੀ, ਲੈ ਜਾਓ। ਲਓ ਜੀ।
ਬਾਈ ਬਿੱਟੂ, ਫਿਰ ਇਹਦਾ ਕੀ ਲੈ ਦੇ?
ਮੁੱਲ ਤੇ ਅਜੇ ਖੁੱਲੇ ਜੇ ਮੰਗਣ ਨੂੰ ਜੀ ਕਰਦਾ ਸੰਧੂ ਸਾਹਿਬ।
ਨਹੀਂ ਨਹੀਂ, ਨਿੱਕਾ ਹੀ ਕਰ ਲਗੇ, ਦੱਸੋ।
ਹਾਂਜੀ।
ਨਿੱਕਾ ਜਿਹਾ ਕਰ ਲਗੇ।
70,000 ਮੁੱਲ ਕਰ ਲਈਏ ਜੀ।
ਘੱਟ ਵੱਧ ਕਰੀਏ ਪੱਕਾ।
67 ਦੀ ਦੇ ਦਈਏ ਸੰਧੂ ਸਾਹਿਬ ਪੂਰੇ ਦੀ।
ਹੂੰ।
3000, 70,000 ਚ ਛੋੜ ਜੀ, 67,000 ਦੀ।
ਨਹੀਂ, ਹੋਰ ਕਰੀਏ, ਹੋਰ ਮਾਰ ਦਈਏ ਥਾਪੀ।
ਤੁਸੀਂ ਦੱਸ ਦਿਓ ਸੰਧੂ ਸਾਹਿਬ।
ਪੱਕੇ ਟਿਕਾਣੇ ਜੇ ਆਪੇ ਆ ਜਾਓ ਮੈਨੂੰ
65,000 ਦੀ ਸੰਧੂ ਸਾਹਿਬ ਦੇ ਦਈਏ, 2000 ਇਹ ਤੋਂ ਵੱਧ ਨਹੀਂ ਹੁਣ ਘੱਟ ਨਹੀਂ।
ਇਹ ਤੋਂ ਘੱਟ ਨਹੀਂ?
ਨਾ, ਇਹ ਤੋਂ 100 ਰੁਪਈਆ ਵੀ ਨਹੀਂ ਘੱਟ ਹੋਣੀ।
ਬਸ ਲਓ ਜੀ, ਠੀਕ ਆ।
ਹਾਂਜੀ, 65,000 ਦੀ।
ਆਹ ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਪਹਿਲਾ ਮੰਨ ਲਏ ਕੋਈ ਦੂਜਾ ਮੰਨ ਲਏ ਜੀ, ਪਰ ਘਰ ਵਾਲੇ ਪਹਿਲੇ ਆਖ ਕੇ ਦਿੱਤੀ ਆਪਾਂ ਨੇ ਜੀ।
ਹੂੰ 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 ਨਹੀਂ, ਉਹ ਦੂਜੇ ਥਣ ਬੜਾ ਕੰਮ ਦਾ ਲੱਗਾ ਨਾ, ਦੂਜੇ ਸੂਏ ਵਾਲਾ ਖਾਣਿਆ।
ਆਪਾਂ ਦੂਜੇ ਸੂਏ ਕਹਿੰਦੇ ਨੇ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਸੰਧੂ ਸਾਹਿਬ ਪੋਲੀ ਆ ਨਜ਼ਾਰਾ ਆ ਵੇਖੋ, ਐ ਗੱਲਾਂ ਕਾਹਦੀਆਂ ਰੂੰ ਕੇ ਰੂੰ।
ਲਓ ਜੀ, ਹਾਂ ਹਾਂ, ਠੀਕ ਹੈ ਠੀਕ ਹੈ। ਰੂਹ ਹੀ ਕੱਲ ਸੂਈ ਹੈ ਨਾ।
ਹਾਂਜੀ।
ਲਓ ਜੀ, ਇਹ ਖੋਲ ਗਈ।
ਹਾਂ, ਲਓ ਜੀ।
ਲਓ ਜੀ, ਕੱਦ ਕਾਠ ਚੰਗਾ ਹਨਾ, ਪਤਲੇ ਜੰਮਦੀ ਆ।
ਹਾਂਜੀ ਹਾਂਜੀ
ਠੀਕ ਆ। ਲਓ ਜੀ, ਲੰਬੀ ਲੰਬੀ ਚੰਗੀ ਹਨਾ ਵੀਰੇ।
ਹਾਂਜੀ ਹਾਂਜੀ।
ਠੀਕ ਆ। ਲਓ ਜੀ ਸੱਜਣੋ, ਤੋਰਾ ਸ਼ੋਰਾ ਕਰ ਲਓ ਚੈੱਕ ਕਰਮ ਵਾਲੀ ਦਾ। ਠੀਕ ਆ, ਮੋੜ ਲਿਓ ਵੀਰ। ਕੱਦ ਕਾਠ ਚੰਗਾ ਏ, ਉੱਚਾ ਲੰਬਾ। ਦੂਜਾ ਸੂਆ ਜਿਹੜੀ ਆ ਝੋਟੀ ਆ। ਬੋਲੇ ਕਿੰਨੇ ਤੋਂ ਸਟਾਰਟਿੰਗ ਕੀਤੀ ਵੀਰੇ?
7 ਕਿਲੋ ਬੋਲਾ ਸੰਧੂ ਸਾਹਿਬ ਸਟਾਰਟ ਹੈ ਜੀ।
ਚੋਣ ਦਾ ਰੂਹ ਹੀ ਆ ਨਾ।
ਚੋਣ ਤੇ ਪੋਲੀ ਭੂ ਕਰ ਗਈ ਸੰਧੂ ਸਾਹਿਬ, ਧਾਰ ਹੋਣਾ ਮਾਰੇ ਭਾਵੇਂ।
ਠੀਕ ਆ ਵੀਰੇ। ਆਹੋ ਜੀ, ਨਹੀਂ ਚੋਣ ਚੰਗੀ ਆ, ਧਾਰ ਮਾਰਨ ਦੀ ਲੋੜ ਹੀ ਨਹੀਂ, ਚੋਣ ਚਵਾ ਹੀ ਚੰਗਾ ਨਾ ਕਰਮ ਵਾਲੀ ਦਾ ਲੱਗਾ ਤੇ।
ਹਾਂਜੀ ਹਾਂਜੀ ਹਾਂਜੀ।
ਲੋ ਜੀ, ਆਰਡਰ ਕੁਆਲਿਟੀ ਸੱਜਣੋਂ ਕਰ ਲਓ ਚੈੱਕ। ਠੀਕ ਆ। ਇਹਦਾ ਬਾਈ ਫਿਰ ਕੀ ਮੁੱਲ?
ਛੋਟਾ ਜਿਹਾ ਜੀ, 67,000 ਰੁਪਏ।
ਕਿੰਨਾ ਹੈਗਾ? ਹੋਰ ਜਾਇਜ਼
2000 ਸਿੱਧੀ ਛੋੜ, 65 ਦੀ ਇਹ ਵੀ ਸੰਧੂ ਸਾਹਿਬ ਦੇ ਦੇਣੀ।
ਹੋਰ ਕਰੀਏ ਥੋੜਾ।
ਹਜ਼ਾਰ ਹੋਰ ਛੋੜ ਕਰ ਦਿਓ ਜੀ, 64 ਦੀ ਦੇ ਦਈਏ।
ਨਹੀਂ ਜਾ ਨਹੀਂ, ਥੋੜਾ ਕਰ ਲਈਏ, ਜ਼ਿਆਦਾ ਕਰ ਲਈਏ।
ਨਹੀਂ ਹੁਣ ਜ਼ਿਆਦਾ ਧੱਕਾ ਧੱਕਾ ਹੋਣਾ। 62 ਦੀ ਦੇ ਦਈਏ ਸੰਧੂ ਸਾਹਿਬ, ਹੁਣ ਨਾ ਆਖਿਓ ਯਾਰ।
ਠੀਕ ਆ। ਲਓ ਜੀ,
ਹੁਣ ਤੇ ਭੈਣ ਭਰਾ ਕੋਈ ਫੋਨ ਲਾ ਕੇ ਹੁਣ ਆਖੇ 61 ਦੀ ਦੇ ਦੇ, 60 ਦੀ ਦੇ ਦੇ।
ਠੀਕ ਆ ਠੀਕ ਆ, ਬਾਹਰ ਦੀ ਬਾਹਰ ਦੀ, ਠੀਕ ਆ।
ਹਾਂਜੀ ਹਾਂਜੀ।
ਤੇ ਹਾਂ, ਕਿੰਨੇ ਕੁ ਚਿਰ ਦੀ ਸੂਈ, ਕਿੰਨਾ ਕੁ ਦੁੱਧ ਆ?
ਇਹਨੂੰ ਸੰਧੂ ਸਾਹਿਬ ਦੁੱਧ ਹੈਗਾ 7 ਕਿਲੋ।
ਪੱਕਾ?
ਹਾਂਜੀ, ਆਪਾਂ 6 ਕਿਲੋ ਆਨੇ ਆ ਜੀ।
ਚੋ ਚਵਾ ਚੰਗਾ।
ਐ ਨਜ਼ਾਰਾ ਜੀ।
ਇਹ ਕਦੋਂ ਲਿਆਂਦੀ? ਕਾਲੀ ਜੈਡ ਬਲੈਕ ਆ ਕਿਤੇ ਹਨਾ, ਜਿਵੇਂ ਕਿਤੇ ਪਹਿਲੋਂ ਕਿਤੇ ਝੋਟੀ ਝਾਟੀ ਮਾਲਵੇ ਚੋਂ ਆਈ ਹੁੰਦੀ ਹੈ ਨਾ, ਜੈਡ ਬਲੈਕ ਪੂਛ ਬਿਲਕੁਲ ਮਲਵੈਣ ਹੈ ਕਹਿੰਦੇ ਲਈ ਤਾਂ ਹੁਣ ਚੱਲ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਸੂਈ ਨੂੰ 3 ਜਾਂ 4 ਮਹੀਨੇ ਹੋ ਗਏ ਆ ਜੀ।
ਹਾਂ, ਆ ਜੀ, ਆਦੀ ਸਮਝ ਵੇਖ ਕਿੰਨੇ ਜੱਦੀ ਚੱਲ ਆਓ ਤੋਰੋ।
ਕੋਈ ਆਪਦੀ ਆਪਦੀ ਸਮਝ ਵੇਖੇ ਜੀ। ਹਾਂਜੀ ਹਾਂਜੀ। ਚੋਣ ਸੰਧੂ ਸਾਹਿਬ ਇਹਦੇ ਵਰਗੀ ਉਹ ਗੱਲੀ ਪੂ ਕਰਕੇ ਆਪੇ ਧਾਰਾ ਵਗਲਾਣਾ ਸਾਹਿਬ ਜੀ।
ਓਕੇ ਓਕੇ, ਰਿਪੋਰਟਾਂ ਓਕੇ।
ਹਾਂਜੀ ਹਾਂਜੀ।
ਲਓ ਸੱਜਣੋ, ਕਰ ਲਓ ਚੈੱਕ। ਠੀਕ ਆ। ਤੇ ਜੈਡ ਬਲੈਕ ਮੈਂ ਜਿਹੜੀ ਆ, ਸੂਆ ਕੋਈ ਚੌਥਾ ਲਾ ਲੇ ਜਾਂ ਲਾ ਲੇ, ਤੁਹਾਡੀ ਸਮਝ ਨਾ ਜੇ। ਠੀਕ ਆ। ਲਓ ਜੀ, ਮੋੜ ਦਿਓ ਵੀਰੇ। ਲਓ ਜੀ, ਲਾਇਓ ਬੰਦ ਹੋਈ।
ਲਓ ਜੀ, ਬੱਚਾ ਵੇਖ ਲਓ ਭਾਈ, ਕੱਟਾ ਹੈ?
ਹਾਂਜੀ।
ਕੱਟਾ ਆ ਗਿਆ ਜੋ ਵੀ ਜੈਡ ਬਲੈਕ ਹੀ ਜਮਾ। ਕਿੰਨੇ ਦੀ ਫਿਰ ਬਾਈ ਇਹ?
ਇਹ 48,000 ਦੀ ਸੰਧੂ ਸਾਹਿਬ ਦੇ ਦਈਏ ਜੀ।
ਹੋਰ ਕੋਈ ਸ਼ਰਤ ਮਾਨਤਾ?
ਹਜ਼ਾਰ ਛੱਡ ਦਈਏ, 47 ਦੀ ਦੇ ਦਈਏ।
ਠੀਕ ਹੈ।
ਹਾਂਜੀ।
ਠੀਕ ਹੈ, ਤੁਹਾਡੇ ਖੁਸ਼ੀ ਜੇ ਕਰਨੀ ਵੇਖ ਲਓ, ਨਹੀਂ 47 ਦੇ ਦੋ, ਤੁਹਾਡੇ ਨਾਲ ਹੀ ਆ।
ਹੋਰ ਛੱਡ ਦਈਏ ਜੀ।
ਹੋਰ ਜਾ ਛੱਡ ਦੋ, 46 ਦੀ ਦੇ ਦੋ।
ਹਜ਼ਾਰ ਛੱਡ ਦਿਓ, 46 ਦੀ ਕਰ ਦਿਓ ਜੀ।
46 ਦੀ ਜਾਣ ਦੋ।
ਹਾਂਜੀ, 46 ਦੀ।
ਠੀਕ ਆ ਫਿਰ।
ਇਹ ਸੰਧੂ ਸਾਹਿਬ
ਹਾਥੀ ਵਰਗੀ ਆ ਨਾ, ਜੰਮੀ ਪਲੀ ਤੋਕੜਿਆ, ਬੱਚਾ ਨਹੀਂਗਾ,
ਹਾਥੀ ਵਰਗੀ। ਹਾਂਜੀ ਹਾਂਜੀ ਹਾਂਜੀ, ਤੋਕੜ, ਪਰ ਤੋਕੜਾ ਸੱਜਰਾਂ ਨੂੰ ਪਰੇ।
ਦੁੱਧ ਕਿੰਨਾ?
ਦੁੱਧ 7 ਕਿਲੋ, ਆਪਾਂ 6 ਦੀ ਗਰੰਟੀ ਦਿੰਦੇ ਹਾਂ ਜੀ।
ਤੇ ਮਿਲਦੀ ਥਾਣ ਵਾਂਗੂ
ਮਿਲਦੀ ਪਹਾੜੇ ਦੀ। ਆ ਦੋ ਭੂ ਕਰਕੇ ਭੋਲੇ।
ਪੋਲੀ ਜਮਾਂ ਸਾਰੇ ਥਣਾਂ ਦੀ।
ਹਾਂਜੀ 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 ਤੇ
ਲਓ ਕਰਾਓ ਤੋਰਾ ਚੈੱਕ। ਲਓ ਸੱਜਣੋ, ਥਣ ਕਰ ਲਓ ਮੋੜ ਤੋਂ ਵੀ ਚੈੱਕ ਤੇ ਅੱਗੋਂ ਵੀ ਕਰ ਲਓ, ਠੀਕ ਆ। ਤੋਰਾ ਤਾਰਾ ਚੰਗਾ। ਝੋਟੀ ਝੋਟੀ ਕਿੰਨਵਾਂ ਸੂਆ ਏ?
ਦੂਜਾ ਸੂਆ ਜੀ।
ਦੂਜਾ ਲੈ ਜਾਓ।
ਹਾਂਜੀ।
ਬਾਕੀ ਜੰਮੀ ਪਲੀ ਚੰਗੀ, ਦੁੱਧ 7 ਕਿਲੋ ਦੱਸਦੇ ਆ। ਵੀਰ ਕਹਿੰਦਾ ਕੋਈ ਧਾਰ ਨਾ ਮਾਰੇ, ਛਾਂ ਦੀ ਗਰੰਟੀ ਤੇ ਭੇਜ ਦਾਂਗੇ। ਲਾਇਓ, ਤੁਰਦੀ ਤਰਦੀ ਚੰਗੀ ਆ। ਲਾਇਓ ਲਾਇਓ। ਲਓ ਜੀ। ਅੱਛਾ, ਗਾਂ ਬਣੀ ਬੁਣੀ ਨਹੀਂ ਆ?
ਗਾਂ ਬਣੀ ਨਹੀਂ ਸੰਧੂ ਸਾਹਿਬ।
ਕਿੰਨੇ ਦੀ ਦੇ ਦੇਣੀ ਆ?
ਪੂਰੇ 51,000 ਦੀ ਝੋਟੀ ਦੇ ਦਈਏ ਸੰਧੂ ਸਾਹਿਬ।
ਨਹੀਂ, ਜਾਇਜ਼ ਕਰੀਏ।
ਸੰਧੂ ਸਾਹਿਬ, ਫੰਡਰਾ 40 42 ਦੀ ਜੀ।
ਹੁਣ ਫਿਰ ਥੋੜਾ ਜਾਇਜ਼ ਕਰ ਲਈਏ।
ਹਾਂਜੀ।
ਜਾਇਜ਼ ਕਰ ਲਈਏ।
ਹਜ਼ਾਰ ਛੱਡ ਦਈਏ ਜੀ।
ਨਹੀਂ, ਹੋਰ ਕੱਢੀਏ, ਕਸਰ ਥੋੜੀ ਖੁੱਲੀ ਕਰੀਏ।
ਹੈਂ? 2000 ਸਿੱਧੀ ਛੋੜ ਜੀ।
48?
48 ਦੀ ਜੱਸ।
47 ਦੀ ਨਹੀਂ?
ਨਹੀਂ ਨਹੀਂ ਸੰਧੂ ਸਾਹਿਬ, ਨਹੀਂ।
ਠੀਕ, ਇਹੋ ਚਾਰੇ ਪਸ਼ੂ।
ਹਾਂ, ਹਾਂਜੀ ਹਾਂਜੀ।
ਲਓ ਭਾਈ ਸੱਜਣੋ, ਚਾਰ ਪਸ਼ੂ ਵੀਰ ਬਿੱਟੂ ਦੇ ਕੋਲ।
ਹਾਂ।
ਆਪਣੀ ਵਿਜ਼ਿਟ ਕਰਕੇ ਮੀਰਕੇ ਪਿੰਡ ਤੇ ਨਰਖ ਪਰਖ ਕਰਕੇ ਲੈ ਕੇ ਜਾਇਓ। ਸੋਹਣਿਆ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।